ਹਾਂਜੀ, ਸਵਾਗਤ ਹੈ ਅੱਜ ਦੇ ਵਲੌਗ ਵਿੱਚ। ਅੱਜ ਆਪਾਂ ਜਾ ਰਹੇ ਸੀ amritsar airport ਤੇ। ਅੱਜ ਸਾਡੇ ਚਾਚੂ ਚੱਲੇ ਸੀ ਬਾਹਰ ਵਾਲੀ ਕੰਟਰੀ। ਮੇਰੇ ਚਾਚੂ ਨੂੰ ਛੱਡਣ ਲਈ ਜਾ ਰਹੇ ਸੀਗੇ ਮੇਰੇ ਮਾਮੂ ਤੇ ਮੇਰੇ ਪਾਪਾ ਤੇ ਮੇਰੇ ਜੈਲੀ ਪਾਪਾ। ਪਹਿਲਾਂ ਅਸੀਂ ਲਗਾਇਆ ਨਿਊ ਫਾਸਟੈਗ, ਫਿਰ ਚਾਚੂ ਨੇ ਗੱਡੀ ਨੂੰ ਕੱਪੜਾ ਮਾਰ ਕੇ ਕੀਤਾ ਸਾਫ਼। ਹਲਕੀ ਹਲਕੀ ਸ਼ਾਮ ਹੋ ਰਹੀ ਸੀ। ਸੂਰਜ ਦੇਖਣ ਨੂੰ ਕਿੰਨਾ ਵਧੀਆ ਲੱਗ ਰਿਹਾ ਸੀ। ਚਾਚੂ ਕਰ ਰਹੇ ਸੀ ਕਾਰ ਨੂੰ ਡਰਾਈਵ। ਜੈਲੀ ਪਾਪਾ ਬੈਠੇ ਸੀ ਉਹਨਾਂ ਦੇ ਨਾਲ ਅੱਗੇ, ਮਾਮੂ ਤੇ ਪਾਪਾ ਕਾਰ ਵਿੱਚ ਪਿੱਛੇ ਬੈਠੇ ਸੀ।
ਨਾਮ ਨੂੰ ਪਹੁੰਚਾ ਦੇ ਯਾਰ ਏਅਰਪੋਰਟ।
ਆਹ ਚਾਬੀ ਤਾਂ ਦੇ ਦੇ, ਇਹ 'ਚ ਤਾਂ ਆਟੋ ਦੀ ਚਾਬੀ ਹੈ ਨਹੀਂ। ਠੀਕ ਹੈ, ਆਟੋ ਦਾ ਮੇਨ ਵਾਲੀ।
ਇਹ ਗੱਲੇ ਦੀ ਹੈ।
ਇਹ ਗੱਲੇ ਦੀ।
ਇਹ ਗੱਲੇ ਕੱਢ ਲੈਣੀ ਹੈ ਮੈਂ, ਤੇ ਆਹ ਚਾਬੀ ਕੱਢ ਲੈਣੀ ਹੈ।
ਹਾਂ।
ਦੋ।
ਇੱਕ ਕੱਢ ਲੈਣੀ ਉਹਦੀ, ਇੱਕ ਜੈਕ, ਇੱਕ ਕੁੰਡੀ।
ਆਹ ਤਸਲੇ ਪਏ ਨੇ, ਡੱਬਾ ਟੂਲ ਕਿੱਟ ਵਾਲਾ। ਕੀ ਨੂੰ ਤਾਂ ਪਿੱਛੇ?
ਹਾਂ।
ਉਹ ਕੀ? ਹੋਰ ਮੈਨੂੰ ਸਿਆਪਾ ਪਾ ਦੇ। ਲੈ ਵੀ ਹਰਪ੍ਰੀਤ ਤੋਂ ਲੈਣਾ ਬੈਗ, ਸਾਂਭ ਕੇ ਰੱਖੀ ਹੁਣ, ਜ਼ਰੂਰੀ ਆ ਇਹ। ਲਵਲੀ ਸਵੀਟ ਵਾਲੇ ਇੱਥੇ ਵੀ ਨੇ ਗੱਗੂ।
ਉਹੀ ਮੈਂ ਦੇਖਦਾ ਲਵਲੀ।
ਭੈਣ ਚੋ ਲੋਕਾਂ ਨੇ ਬਿਜ਼ਨਸ ਹੀ ਬਣਾ ਲਿਆ, ਜਿਵੇਂ ਡੀ ਮਾਰਟ ਹੈ, ਅੱਡ ਅੱਡ ਬ੍ਰਾਂਚ ਆ।
ਪੂਰਾ ਜਾਮ ਲੱਗਿਆ ਹੋਇਆ। ਲਓ, ਫਗਵਾੜਾ, ਜਲੰਧਰ, ਤੁਰ ਪਏ, ਤੁਰ ਪਏ।
ਕੋਈ ਨੀ, ਚੱਲਣ ਦੇ ਹੀ ਲਾਈਨ ਦੇ ਵਿੱਚ। ਕੰਪਿਊਟਰ ਦਾ ਕੰਮ ਕਰ ਲੈਂਦਾ ਸੀ, ਪੰਪਾਂ ਪੁੰਪਾਂ ਦਾ ਕੰਮ ਕਰ ਲੈਂਦਾ ਸੀ, ਇੰਜਨ ਦੇ ਤੇਲ ਤੂਲ ਬਦਲੀ ਕਰ ਲੈਂਦਾ ਸੀ।
ਹਾਂ ਜੀ।
ਮਾੜੇ ਮੋਟੇ ਕੰਮ ਕਰਦੇ ਸੀ, ਕਲੱਚ 'ਚ ਕਲੇ ਵਗੈਰਾ ਪਾ ਲੈਂਦਾ ਸੀ।
ਹਾਂ ਜੀ।
ਮੁੰਡੇ ਹੁੰਦੇ ਨੇ, ਸਾਰਿਆਂ ਨੂੰ ਫੋਰਮੈਨ ਥੋੜ੍ਹੀ ਹੋ ਜਾਂਦਾ। ਉਹ ਤਾਂ ਜਿਹੜੇ ਮੁੰਡੇ ਆਪਣੇ ਯਾਰ ਦੋਸਤ ਹੁੰਦੇ ਨੇ, ਬਸ ਉਹੀ ਕਹਿ ਦਿੰਦੇ, ਯਾਰ ਤੂੰ ਆਹ ਕੰਮ ਕਰ ਲੈ, ਹਾਂ, ਤੂੰ ਆਹ ਦਿਖਾ ਲੈਂਦੇ। ਬਾਕੀ ਬੰਦਾ ਕਹਿੰਦਾ ਵੀ ਆਪਾਂ ਬੱਸ ਲੈਣੀ ਆ, ਮਾਲਕ ਕਹਿੰਦਾ ਵੀ ਹਾਂ ਵੀ ਕਹਿੰਦਾ ਯਾਤਰਾ ਤੇ ਚੱਲਣਾ, ਫ੍ਰੀ ਲੈ ਕੇ ਜਾਵਾਂ। ਯਾਰ ਵੀ ਤੇ ਉਹ ਲੰਘ ਕੇ ਬਿਲਾਸਪੁਰ।
ਹਾਂ ਜੀ।
ਉੱਪਰ ਪਹਾੜੀ ਦੇ।
ਜੈਲੀ ਪਾਪਾ ਨੇ ਆਪਣੀ ਗੱਲਾਂ ਨਾਲ ਸਾਰਿਆਂ ਦਾ ਮਨ ਲਗਾ ਕੇ ਰੱਖਿਆ ਸੀ। ਅਸੀਂ ਪਹੁੰਚ ਗਏ ਸੀ ਜਲੰਧਰ, ਹਨੇਰਾ ਵੀ ਹੋਣ ਲੱਗ ਗਿਆ ਸੀ।
ਦਿਮਾਗ ਸਾਡਾ ਅਪਸੈਟ ਦੇ ਹੋਏ ਦੇਖਣਾ ਹੈ ਨਾ।
ਜਲੰਧਰ ਪਹੁੰਚ ਕੇ ਅਸੀਂ ਗੱਡੀ ਰੋਕਤੀ। ਫਿਰ ਅਸੀਂ ਪੀਤੀ ਗਰਮਾ ਗਰਮ ਚਾਹ, ਨਾਲ ਖਾਧੇ ਆਪਾਂ ਬਿਸਕੁਟ ਤੇ ਨਮਕੀਨ। ਫਿਰ ਆਪਾਂ ਖਿੱਚੀ ਚਾਚੂ ਦੀ ਸੋਹਣੀ ਜਿਹੀ ਫੋਟੋ।
ਇਕੱਠਿਆਂ ਨੂੰ ਐਂਟਰ ਕਰਾਊਗਾ।
ਕੈ ਬੰਦੇ ਨੇ?
ਫਿਰ ਆਪਾਂ ਕੀਤੀ ਥੋੜੀ ਗੱਲਾਂ ਬਾਤਾਂ, ਉਹ ਤੋਂ ਬਾਅਦ ਆਪਾਂ ਚੱਲ ਪਏ। ਹੱਲੇ ਵੀ ਅੰਮ੍ਰਿਤਸਰ ਹੱਲੇ 50 ਕਿਲੋਮੀਟਰ ਦੂਰ ਸੀ।
ਤੇ ਹੁਣ ਬਿਆਸ ਵਾਲਾ ਆ।
ਵਿਆਹ ਸਾਲ
ਹੁਣ ਅਸੀਂ ਪਹੁੰਚ ਗਏ ਸੀ ਬਿਆਸ ਦੇ ਟੋਲ ਪਲਾਜ਼ਾ ਤੇ।
44 ਕਿਲੋਮੀਟਰ ਅੰਮ੍ਰਿਤਸਰ ਰਹਿ ਗਿਆ ਇੱਥੋਂ।
ਉਹਦੇ ਅੰਦਰ 46 ਕਿਲੋ ਲਿਖਿਆ ਹੈ, 10 ਕਿਲੋਮੀਟਰ ਹੈਗਾ ਬਿਆਸ। ਇਹ ਨਹੀਂ ਚੱਲ ਇਹ ਟੱਪ ਜਾ
ਦੂਰ ਦੀ ਨਿਗਾਹ ਹੈਗੀ ਤੇਰੀ ਹੈਂ।
ਟੋਲ ਪਲਾਜ਼ਾ ਤੇ ਵੀ ਬਹੁਤ ਭੀੜ ਸੀ। ਰਸਤੇ ਵਿੱਚ ਬਹੁਤ ਸੋਹਣੀ ਮਾਰਕੀਟ ਬਣੀ ਸੀ।
ਲਾਇਸੈਂਸ ਤਾਂ ਮੈਂ ਲੈਣ ਤਾਂ ਪਹਿਲਾਂ ਮੇਰੀ ਸਲਾਹ ਬਣੀ, ਮੈਂ ਕਿਹਾ ਯਾਰ ਗੱਗੂ ਵਾਲਾ ਲੈ ਕੇ ਜਾਣਾ। 20 22 ਦੀ ਆ।
ਕਾਰਨਸ ਹੈ।
ਹੈ।
ਕਾਰਨਸ।
ਹਾਂ, ਕਰਦੇ ਗੱਡੀ ਉਹ ਸੇਫਟੀ ਆਊ ਗੱਡੀ।
ਦੇਖੋ ਮਾਲਕ ਕਿੱਧਰ ਲਾਉਣਾ, ਇੱਧਰ ਹੀ ਲਾ।
ਇੱਧਰ ਹੀ ਰੱਖ।
ਚੱਲਣਾ ਤੇ ਟਰੱਕ ਮਗਰੇ ਲਾ ਲਾ। ਹਾਂ, ਆਖਰੀ ਟੂਰ ਰਹਿ ਗਿਆ, ਹੁਣ ਅਗਲਾ ਦੇਖਾਂਗੇ, ਹੁਣ ਪਰਮਾਤਮਾ ਕਰੇ ਹੋਰ ਨਾ ਹੋਵੇ।
800 ਪਾਇਆ ਸੀ, 500 ਬਚਿਆ।
ਤੇ ਐਸੀ ਬੈਟਰੀ ਵੀ ਦੀ ਪਈ ਆ ਗੱਡੀ ਦੀ, ਕਿੰਨੇ ਦੀ ਪਈ ਆਪਾਂ ਨੇ ਦੀ?
ਫਾਈਨਲੀ ਆਪਾਂ ਪਹੁੰਚ ਗਏ ਸੀ ਏਅਰਪੋਰਟ ਤੇ।
ਆਈਆਂ ਸਾਰਿਆਂ ਦੀ ਫੋਟੋ ਲਾ।
ਫਿਰ ਆਪਾਂ ਖਿਚਾਈ ਚਾਚੂ ਨਾਲ ਸੋਹਣੀ ਜਿਹੀ ਫੋਟੋ। ਫਿਰ ਚਾਚੂ ਏਅਰਪੋਰਟ ਦੇ ਅੰਦਰ ਚਲੇ ਗਏ।
ਦੋ ਮੈਡਮਾਂ ਨਾਲ ਜਾ ਰਹੀਆਂ ਨੇ।
ਫਿਰ ਆਪਾਂ ਚਾਚੂ ਦੀ ਵੀਡੀਓ ਬਣਾਉਣ ਲੱਗ ਗਏ।
ਬਣਾ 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 ਵੀਡੀਓ ਬਣਾ।
ਫਿਰ ਅਸੀਂ ਵੀ ਏਅਰਪੋਰਟ ਤੋਂ ਬਾਹਰ ਆ ਗਏ ਤੇ ਕੁਛ ਦੇਰ ਆਰਾਮ ਕੀਤਾ। ਫਿਰ ਆਪਾਂ ਢਾਬੇ ਤੇ ਰੁਕ ਕੇ ਗਰਮਾ ਗਰਮ ਰੋਟੀ ਖਾਧੀ। ਢਾਬੇ 'ਚ ਲੱਗਿਆ ਸੀ ਇੱਕ ਟੀਵੀ, ਉਹ 'ਚ ਚੱਲ ਰਹੇ ਸੀ ਪੰਜਾਬੀ ਗਾਣੇ।